ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵਾਲੀ ਜਿਹੜੀਆਂ ਫਸਟ ਕਲੈਕਸ਼ਨਾਂ ਚੱਲ ਰਹੀਆਂ ਨੇ, ਪਿਓਰ ਕਾਟਨ ਦੀ ਸ਼ਰਟ ਦਾ ਫੈਬਰਿਕ ਆਏਗਾ, ਜਿਹਦੀ ਕਿ ਲੈਂਥ ਚੁਤਾਲੀ ਤੱਕ ਜਾਏਗੀ। ਪਲੇਨ ਕਾਟਨ ਦਾ ਬਾਟਮ ਹੈ, ਪਾਕਿਸਤਾਨੀ ਸਟਾਈਲ ਦਾ ਐਮਬ੍ਰੋਇਡਰੀ, ਪਾਕਿਸਤਾਨੀ ਐਮਬ੍ਰੋਇਡਰੀ ਹੁੰਦੀ, ਸ਼ਿਫੋਨ ਦਾ ਦੁਪੱਟਾ ਆਏਗਾ। ਸੱਤ ਸੌ ਅੱਸੀ ਰੁਪਏ ਦਾ ਰੇਟ ਹੈ। ਇਹਦੇ ਰੰਗ ਜਿਹੜੇ ਨੇ ਇਹਦੇ ਵਿੱਚ ਐਡ ਕੀਤੇ ਨੇ, ਮੋਸਟਲੀ ਉਹ ਅਵੇਲੇਬਲ ਨੇ। ਸੱਤ ਸੌ ਅੱਸੀ ਤੇ ਫ੍ਰੀ ਸ਼ਿਪਿੰਗ ਚਾਰਜਸ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਸੇ ਹੀ ਰੇਟ ਵਿੱਚ ਇਹ ਜਿਹੜੇ ਸੂਟ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਰੇਟ ਜਿਹੜਾ ਹੈ ਉਹ ਬਹੁਤ ਜ਼ਿਆਦਾ ਅਫੋਰਡੇਬਲ ਹੈ। ਇਹ ਪਿਓਰ ਕਾਟਨ ਦੀ ਢਾਈ ਮੀਟਰ ਦੀ ਸ਼ਰਟ, ਪਿਓਰ ਕੋਟਾ ਕਾਟਨ ਦੀ, ਤੇ ਬਾਟਮ ਜਿਹੜਾ ਹੈ ਉਹ ਕਾਟਨ ਦਾ ਢਾਈ ਮੀਟਰ ਦਾ, ਸਾਢੇ ਪੰਜ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਨੇ ਸੋਲਾਂ ਹੈਗੇ ਨੇ। ਪੰਜ ਸੌ ਪੰਜਾਹ ਫ੍ਰੀ ਸ਼ਿਪਿੰਗ ਚਾਰਜਸ। ਸਿਰਫ ਤੇ ਸਿਰਫ ਸਾਢੇ ਪੰਜ ਸੌ ਰੁਪਿਆਂ ਦੇ ਵਿੱਚ ਜਿਹੜੇ ਸੂਟ ਹੈ ਤੁਹਾਨੂੰ ਮਿਲ ਜਾਣਗੇ। ਤੁਸੀਂ ਇਹਨਾਂ ਸੂਟਾਂ ਨੂੰ ਬਾਏ ਕਰਨਾ ਜਾਂ ਇਹਨਾਂ ਬਾਰੇ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਸੂਟ ਜਿਹੜੇ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ ਤੇ ਸਾਰੇ ਹੀ ਜਿਹੜੇ ਨੇ ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਦੇ ਵਿੱਚ ਆਏ ਨੇ। ਇਹ ਬਹੁਤ ਹੀ ਜ਼ਿਆਦਾ ਡਿਮਾਂਡ ਵਾਲੇ ਸੂਟ ਆਏ ਨੇ। ਸੱਤ ਸੌ ਤੀਹ ਰੁਪਿਆਂ ਦੇ ਵਿੱਚ ਦੋ ਸੂਟਾਂ ਵਾਲੀ ਆਫਰ ਆਈ ਹੈ। ਇਹ ਸੂਟ ਤੁਹਾਨੂੰ ਦੋ ਹੀ ਲੈਣੇ ਹੋਣਗੇ, ਤੁਸੀਂ ਸੇਮ ਚਾਹੇ ਵੱਖਰੇ ਵੱਖਰੇ, ਤੁਹਾਡੀ ਚੋਇਸ ਹੈ। ਪ੍ਰਾਈਸ ਜਿਹੜਾ ਇਹਨਾਂ ਦਾ ਸੱਤ ਸੌ ਤੀਹ ਰੁਪਏ ਆ, seven thirty free shipping charges. Muslin combo ਹੈ, ਧਮਾਕੇ ਵਾਲੀ ਆਫਰ ਆਈ ਹੈ ਜੀ ਅਲਰਬੀਹਾ ਬ੍ਰਾਂਡ ਵੱਲੋਂ। ਮਸਲੀਨ ਕਾਟਨ ਦਾ ਟੌਪ ਹੈ ਡਿਜੀਟਲ ਪ੍ਰਿੰਟ ਨਾਲ, ਡਿਜੀਟਲ ਪ੍ਰਿੰਟਡ ਮਸਲੀਨ ਕਾਟਨ ਦਾ ਬਾਟਮ ਹੈ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ ਸੱਤ ਸੌ ਤੀਹ ਰੁਪਿਆਂ ਦੇ ਵਿੱਚ। ਸਿਰਫ ਤੇ ਸਿਰਫ ਸਿਕਸ ਸੈਵਨ ਥਰਟੀ ਦੇ ਵਿੱਚ ਤੁਹਾਨੂੰ ਦੋ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਤੁਸੀਂ ਚਾਹੋ ਤਾਂ ਸੇਮ ਚਾਰਜ ਲੈ ਸਕਦੇ ਹੋ, ਤੁਸੀਂ ਚਾਹੋ ਤਾਂ ਵੱਖਰੇ ਵੱਖਰੇ, ਉਹ ਤੁਹਾਡੀ ਚੋਇਸ ਹੈ। ਸ਼ਰਟ ਵੀ ਪ੍ਰਿੰਟਡ ਹੈ, ਬਾਟਮ ਵੀ ਪ੍ਰਿੰਟਡ ਹੈ, ਡਿਜੀਟਲ ਪ੍ਰਿੰਟ ਆਏਗਾ ਸ਼ਰਟ 'ਤੇ ਤੇ ਬਾਟਮ 'ਤੇ। ਰੰਗ ਜਿਹੜੇ ਇਹਦੇ ਵਿੱਚ ਨੇ ਉਹ ਮੇਰੇ ਕੋਲ ਫਿਲਹਾਲ ਪੱਚੀ ਰੰਗ ਹੈਗੇ ਨੇ ਤੇ ਸਾਰੇ ਹੀ ਜਿਹੜੇ ਰੰਗ ਤੇ ਡਿਜ਼ਾਈਨ ਨੇ ਉਹ ਅਵੇਲੇਬਲ ਨੇ। ਇਹਨਾਂ ਸੂਟਾਂ ਬਾਰੇ ਤੁਸੀਂ ਹੋਰ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਕੈਮਰਿਕ ਕਾਟਨ ਦੇ ਵਿੱਚ ਐਮਬ੍ਰੋਇਡਰੀ ਨਾਲ, ਮਸਲੀਨ ਦੁਪੱਟੇ ਦੇ ਨਾਲ, ਟਾਈ ਡਾਈ ਵਾਲਾ ਗੋਟਾ ਪੱਟੀ ਵਰਕ ਆ, ਪ੍ਰਿੰਟ ਪੱਟੀ ਜਿਹਨੂੰ ਬੋਲਦੇ ਉਹ ਹੈ। ਬ੍ਰਾਂਡਡ ਕਲੈਕਸ਼ਨ ਹੈ। ਰੇਟ ਇਹਦਾ ਅੱਠ ਸੌ ਸੱਠ ਰੁਪਏ ਆ, ਸ਼ਿਪਿੰਗ ਚਾਰਜਸ ਕੋਈ ਨਹੀਂ ਹੈ। ਅੱਠ ਸੌ ਸੱਠ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਜਿਹੜਾ ਸੂਟ ਹੈ ਮਿਲ ਜਾਏਗਾ। ਰੰਗ ਜਿਹੜੇ ਇਹਦੇ ਵਿੱਚ ਗਿਆਰਾਂ ਹੈਗੇ ਨੇ। ਬਾਕੀ ਅੱਜ ਦੀ ਵੀਡੀਓ ਵਿੱਚ ਮੈਂ ਜਿੰਨੀਆਂ ਵੀ ਕਲੈਕਸ਼ਨ ਐਡ ਕੀਤੀਆਂ ਨੇ ਸਾਰੀਆਂ ਅਵੇਲੇਬਲ ਨੇ। ਜਿੰਨਾ ਸੂਟਾਂ ਦਾ ਅਗਰ ਮੈਂ ਇੱਥੇ ਡਿਟੇਲ ਡਿਸਕ੍ਰਿਪਸ਼ਨ ਨਹੀਂ ਦੱਸ ਪਾਈ, ਉਹ ਤੁਸੀਂ ਇਸ ਨੰਬਰ 'ਤੇ ਜਾ ਕੇ ਮੈਨੂੰ ਪੁੱਛ ਸਕਦੇ ਹੋ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ ਸਾਰੇ ਟੋਟਲੀ ਹਰ ਰੰਗ, ਹਰ ਡਿਜ਼ਾਈਨ, ਹਰ ਪੈਟਰਨ ਵਿੱਚ ਅਵੇਲੇਬਲ ਨੇ। ਤੁਸੀਂ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.